ہماری پہنچے اپی اپی کر کے پوچھ رہے کیونکہ دو سال کوئی بھی یہ جی میں جا کے اتنا لگائی ہوئی سمجھ رہا چاہے سی ایم صاحب کا گھر ہو

ਦੇਸ਼ ਦੇ ਕੱਲੇ ਨੂੰ ਮਲਾ ਦੋ ਮੈਂ ਸਭ ਤੋਂ ਪਹਿਲਾਂ ਸੀਐਲ ਸਾਹਿਬ ਦਾ ਸਤਿਕਾਰ ਕਰੂੰਗਾ ਜਿਹਾ ਆਖੂਗਾ ਉਤਤ ਨੰਬਰ 8.2 ਦਾ ਪੁਆਇੰਟ ਰੱਖੂਗਾ ਜਿਸ ਕੀਤੀ ਵੀ ਸੀਐਲ ਸਾਹਿਬ ਨਾਲ ਵੀ ਗੱਲਬਾਤ ਹੋ ਜੇ ਤਾਂ ਉਸ ਮੇਰੇ ਰਿੱਟਰ ਨੇ ਮੈਨੂੰ ਕਲੀਅਰ ਇਹ ਦਿੱਤਾ ਕਹਿੰਦਾ ਯਾਰ ਉਸ ਕਰਦੇ ਬੰਦੇ ਨੂੰ ਮੇਰੇ ਅੱਖੇ ਲੱਗਦਾ ਪੁੱਤ ਜੀ ਦੱਸੋ ਵੀ ਯਾਹਰ ਤੱਕ ਵੀ ਇਹ ਹੱਥ ਤੱਕ ਕਰੋ ਮੈਂ ਕਲਮਾ ਜਦੋਂ ਬਣਿਆ ਜਦੋਂ ਤੁਹਾਡੀ ਸਰਕਾਰ ਦੀਆਂ ਮਲੇਕੀਆਂ ਦੇ ਕਾਰ ਮੇਰਾ ਕਰੋੜਾ ਕਰੋੜ ਵਾਲਾ ਪੁੱਤ ਤੁਸੀਂ ਪਲਾਦੇ ਵਿੱਚ ਮਿਲੀ ਭੋਤ ਨਾਲ ਬਿਲਕੁਲ ਸਾਰੀ ਪ੍ਰੀਪਲਾਨਡ ਪ੍ਰੋਗਰਾਮ ਦੇ ਤਹਿਤ ਮੇਰਾ ਬੱਚਾ ਪੜ੍ਹ ਰਿਹਾ ਮੈਂ ਕਰਨਾ ਉਹੋ ਗੋਣਾ ਮੈਂ ਕਹਿੰਦਾ ਇਹਨੀ ਨਫਕ ਅਸੀਂ ਜਦੋਂ ਤੁਹਾਡਾ ਬਰਨਾਰ ਕੀਤਾ ਸੀ ਸ਼ਾਇਦ ਇਹਦੇ ਲੋਕਾਂ ਨੂੰ ਸਾਡੇ ਭਰਾਵਾਂ ਤੋਂ ਕਾਫੀ ਸਿੱਖਦੇ ਹੋਣਗੇ ਇਹ ਗਲਤੀਆਂ ਸਾਡੇ ਤੋਂ ਵੀ ਹੋਈਆਂ ਹੋਣਗੀਆਂ ਤਾਂ ਜੋ ਇਹਨਾਂ ਨੂੰ ਇਹਨਾਂ ਵੱਡਾ ਮੌਕਾ ਮਿਲਿਆ ਜਿਹੜੇ ਵੀ ਬੰਦਾ ਪਚਾਇਆ ਦੇ ਅੰਦਰ ਵੀ ਨਹੀਂ ਬੋਲ ਸਕਦਾ ਸੀ ਉਹ ਅਸੀਂ ਕੈਨੇਡਾ ਦੇ ਵਿੱਚ ਤੇ ਹੁੰਦਾ ਔਰ ਕਾਂਗਰਸ ਦੇ ਮੰਤਰੀ ਦੀ ਗੱਲ ਸੁਣਨੋਂ ਮੈਂ ਖੁੱਡੀਆਂ ਸਾਹਿਬ ਨੂੰ ਮਿਲਿਆ ਕਿ ਲਿਖਤੀ ਰੂਪ ਤੋਂ ਜੇ ਤੁਹਾਨੂੰ ਆਪਣੀਆਂ ਸਮੱਸਿਆ ਨੇ ਬਸੇ ਜੀ ਮੈਨੂੰ ਸਦਾ ਸਾਲ ਹੋ ਗਿਆ ਪਰ ਉੱਦੇ ਫਿਰਦੇ ਨੂੰ ਤੁਸੀਂ ਇੱਕ ਗੈਂਗਸਟਰ ਦੀ ਜੇਲ੍ਹ ਤੇ ਤੁਹਾਡੀ ਕਸਟਡੀ ਦੇ ਦੌਰਾਨ ਵੀਡੀਓ ਬਣਾਦਨੇ ਹੋ ਤਾਂ ਤਾਹ ਹੁਣ ਹਲਕਾ ਥੇਰੀ ਪਤਾ ਲੱਗ ਰਿਹਾ ਜੀ ਵੀਡੀਓ ਕਿਉਂ ਬਣੀ ਸੀ ਜਾਂ ਉਹਦਾ ਮਕਸਦ ਕੀ ਸੀ ਹੁਣ ਕੀ ਤੁਸੀਂ ਦੋਨੋਂ ਨੂੰ ਮਿਲਿਆ ਜਿਹੜੇ ਗਵਾਹ ਹੋ ਜਾਂ ਮੈਂ ਆ ਕੋਰਟ ਦੇ ਵਿੱਚ ਵੀ ਨਾ ਪੁੱਛਾਂ ਤਾਂ ਮੈਂ ਅੱਜ ਮੈਨੂੰ ਬੁਲਾ ਕੇ ਤੁਸੀਂ ਇੱਕ ਵਾਰੀ ਕਹਿ ਦਿਓ ਤਾਂ ਮੈਂ ਆਪਣੇ ਕੇਸ ਵੀ ਵਿਡਰਾਅ ਕਰ ਲਊਗਾ ਮੈਂ ਅਗਲੀ ਗੌਰਮਟ ਕੋਈ ਆਏਗੀ ਤੁਹਾਰੇ ਰੀ ਓਪਨ ਕਰਾ ਲਾਂਗੇ ਜੇ ਤੁਹਾਡਾ ਮਨ ਨਹੀਂ ਕਰਦਾ ਮੈਂ ਚਲਾਉਂਗਾ ਤਾਂ ਨਾਫਤ ਤੇ ਮੇਰੇ ਕੋਈ ਹੱਥ ਹੋ ਹੀ ਗਏ ਚਲੋ ਇੱਕ ਗੱਲ ਹੋਈ ਦੀ ਮੇਰਾ ਬੱਚਾ ਇਹਨੇ ਮਾਰਤਾ ਧੰਨਵਾਦ ਜੋ ਆਲਪ ਕੁਝ ਜਿੰਨੇ ਸਾਲ ਖਾਈ ਸੀ ਉਹ ਵਿਚਾਰਾ ਚੋ ਗਿਆ ਪਰੰਤੂ ਹੁਣ ਅਗਲੀ ਹਰ ਦੇਖੋ ਤੁਹਾਡੀਆਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਡੀਆਂ ਅਰਦਾਸਾਂ ਮੈਂ ਤੁਹਾਡਾ ਸਾਰੀ ਜ਼ਿੰਦਗੀ ਕਰਜ਼ਦਾਰ ਤੇ ਤੁਸੀਂ ਮੇਰੇ ਲਈ ਇੰਨੀਆਂ ਦੁਆਵਾਂ ਕੀਤੀਆਂ ਔਰ ਅਕਾਲ ਪੁਰਖ ਨੇ ਫੈਸਲਾ ਆਪਣੇ ਹੱਥ ਦੇ ਵਿੱਚ ਦਿੱਤਾ ਆਪਾਂ ਉਸ ਘਰ ਦੇ ਵਿੱਚ ਬਰਦੇ ਹੋਏ ਹੋਏ ਦੁਬਾਰਾ ਤੋਂ ਮੈਨੂੰ ਤੁਸੀਂ ਆਹ ਔਰ ਸੈਤਨ ਦੀ ਇਹ ਔਰ ਸਤੇਜ ਦੀ ਦੋਨਾਂ ਦੀ ਨਫਕ ਦੀ ਹੱਦ ਦੇਖੋ ਵੀਰੋ 14 ਤਿੰਨ ਨੂੰ ਉਥੋਂ ਚਿੱਠੀ ਲੀਸ ਕਰ ਦਿੰਦੇ ਆ ਇਹ ਨਵੇਂ ਜਿਹੇ ਬੱਚੇ ਨੇ ਕਾਹਦੀ ਮੰਗਦੇ ਆ ਜੀ ਜਦੋਂ ਮੈਂ ਮਾਨਸਾ ਤੋਂ ਟ੍ਰਾਂਸਫਰ ਹੋ ਕੇ ਬਠਿੰਡੇ ਚਲਾ ਗਿਆ ਤਾਂ ਉੱਥੋਂ ਦੇ ਸੀਐਮਓ ਤੋਂ ਲੈਟਰ ਲੈ ਕੇ ਬਠਿੰਡੇ ਵਾਲਾ ਸੀਐਮਓ ਮੇਰੇ ਨਾਮ ਕਰ ਦਿੰਦੇ ਆ ਫਿਰ ਮੈਂ ਲਾਈਵ ਹੋਣਾ ਆਪਣੀ ਬਿੱਟੀ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰੇ ਇਸ ਗੱਲ 'ਚ ਕਸੂਰ ਕੀ ਹੈ ਮੇਰੇ ਕੋਲ ਬੱਚੇ ਦੇ ਕਾਲਿਫਾਇਡ ਦੇ ਡੀਐਨਏ ਟੈਸਟ ਦਾ ਮੇਰਾ ਫੋਨ ਟੈਸਟ ਕਰ ਲੋ ਹੋਰ ਮੇਰੇ ਕੋਲ ਕੀ ਹੈ ਬੱਚੇ ਦਾ ਤਾਂ ਉਹਨਾਂ ਨੇ ਨਾ ਭਰ ਕੋਈ ਇਹ ਸਾਥਾ ਕੇ ਦੇਖ ਲੋ ਕਿ ਜਿਹੜਾ ਸਿੱਧੂ ਉਸਚਾਲੇ ਨੇ ਮਾਰ ਕੇ ਅਸੀਂ ਹਵਾ ਖਤਮ ਕੀਤਾ ਇਹ ਹਉਆ ਫੇਰ ਪੈਦਾ ਹੋ ਗਿਆ ਇਹ ਚੱਟੀਆਂ ਵੀਰੋ ਸੈਂਟਰ ਦੇ ਸੇਕ ਦੇ ਮਿਲ ਕੇ ਘਰੇ ਹੋ ਤੁਸੀਂ ਆਪ ਸੋਚੋ ਇੱਕ ਘੋੜਾ ਪਰ ਮਾਸੂਮ ਜਿਹਨੇ ਉਹ ਨਹੀਂ ਪਤਾ ਮੈਨਾਂ ਹੋਇਆ ਕਿੱਥੇ ਹੈ ਹਲੇ ਮੈਂ ਕੀ ਹੋ ਜੇ ਮਹਾਰਤ ਪੜਾ ਵੱਡਾ ਹੋਣਾ ਪਲ ਲੈ ਤਾਂ ਉਹਦੇ ਪ੍ਰਤੀ ਵੀ ਇੰਨਾ ਜੀ ਕੀ ਸੋਚ ਹੈ ਮੇਰੇ ਬੁੱਤ ਨੇ ਸਕਿਉਰਟੀ ਦੇ ਬੰਦੇ ਆ ਬੈਠੇ ਨੇ ਜਗਤਵਰਧਾ ਸਾਹਿਬ ਮੈਂ ਕਹਾ ਦੋ ਸਾਲ ਮੇਰੇ ਬੱਚੇ ਜਿਉਂਗਾ ਤੇ ਮੇਰੀ ਕਿਰਪਾ ਕਰਕੇ ਜਿਉਂਗਾ ਮੈਂ ਦਰੋ ਨਹੀਂ ਤੱਕ ਬਹੁਤ ਚੀਜ਼ਾਂ ਮੈਨੂੰ ਮੌਕੇ ਦੀ ਸੁਰੱਖਿਆ ਦੇ ਲਈ ਮੈਨੂੰ ਸੂਚਨਾ ਦੀ ਮਿਲੀ ਮੈਨੂੰ ਲੱਗਦਾ ਹੈ ਕਿ ਬਾਰੇ ਚੌਕਸ ਵੀ ਕੀਤਾ ਗਿਆ ਬਰਵਾਰਦਾਰ ਤੋਂ ਚੰਡੀਗੜ੍ਹ ਬਰਾ ਲਿਆਣ ਦੀ ਸੀ ਜੇਕਰ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਹ ਪੂਰਨ ਪਤਾਮਦੀ ਸੀ ਕਿ ਤਰ੍ਹਾਂ ਵੀ ਪਰੰਤੂ ਇਥੇ ਸਪੈਸ਼ਲ ਸੈਲਫ ਦੱਸਿਆ ਸਰਕਾਰ ਨੂੰ ਇਹ ਸਿੱਧੂ ਮੂਸੇਵਾਲਾ ਇੱਕ ਗੁਦਾਮੀ ਦੇ ਕਾਬੂ ਹੈ ਇਹ ਦੋ ਗੰਜਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਸਲੋ ਸਭ ਤੋਂ ਹਾਈ ਹੈ ਤਾਂ ਇਹਨਾਂ ਦੀ ਸਕਿਉਰਟੀ ਵਧਾਈ ਜਾਵੇ ਪਰ ਸਰਕਾਰ ਨੇ ਕੀਤਾ ਕਿ ਉਹ ਜਿੱਥੇ ਨੂੰ ਦੱਬਤਾ ਸਕਿਉਰਟੀ ਸਭ ਵਧਾ ਗਏ ਚਲੋ ਵਿਰਿਆਵੀ ਕਰ ਦਿੰਦੇ ਇਲੈਕਸ਼ਨ ਤੋਂ ਬਾਅਦ ਟੋਪਲ ਸਕਿਉਰਿਟੀ ਵਿਦਰੋਹ ਹੋ ਗਈ ਸੀ ਅਸੀਂ 12 15 ਦੇ ਘਰੇ ਰਹੇ ਬਿਨਾਂ ਕਿਸੇ ਮੰਨਤ ਤੋਂ ਖੰਭ ਬਾਹਰ ਨਹੀਂ ਕਿਹਾ ਮਾਰੇ ਕਦੋਂ ਜਦੋਂ ਗਵਰਨਮੈਂਟ ਦੇ ਵਿਤੇਸ਼ ਸਿੰਘ ਪੰਨੂ ਕਰਕੇ ਨੀਲੇ ਰਵਾਈਜ਼ਰ ਮੈਂ ਗਈ ਸੀ ਬਦਲਾਖ ਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਜਿੱਦਾਂ ਨੇ ਇੱਕ ਉਹ ਚੈਟ ਕੀਤੀ ਜਿਹੜੀ ਜਿਹੜੀ ਇਹ ਵਿਦਰੋਹ ਚੋਟੀ ਕੀਤੀ ਹੈ ਇਹਨੂੰ ਵੀ ਵੈਲਡ ਕਰ ਦੋ ਮੈਂ ਸੀਮ ਸਾਹਬ ਕੋ ਬਾਤ ਕਰਾਂਗਾ ਇਹ ਸਾਰੇ ਨਿਰਗੜ ਚੈਟ ਮਜੂਰ ਹੈ ਜੀ ਲੋ

ਔਰ ਵਿਰਾਦ ਲੈ ਕੇ ਬਾਦ ਦੇ ਬੀਰੋ ਮੁਕਦਮੇ ਸਾਰੇ ਪੰਜਾਬ ਹਰਿਆ ਹਾਜ਼ਰ ਦੇ ਨੇ ਉਕਰੀ ਪਾਸ ਦੇ ਨੇ ਜੇ ਰਾਜ ਉਹਦਾ ਕੀ ਕੰਮ ਉਹ ਕਿਸੇ ਕੋਰਟ ਦੇ ਵਿੱਚ ਨੂੰ ਪੇਸ਼ ਨਹੀਂ ਹੋਊਗਾ ਜਿਹੜਾ ਬੰਦਾ ਫੇਰ ਕੱਢ ਹੈ ਤੁਸੀਂ ਕੋਈ ਚੰਗਾ ਆਪੂ ਚੋਣ ਦੇ ਇਲਾਕੇ 'ਚ ਉਹਨਾਂ ਦੇ ਫੇਰ ਦੂਤਾ ਕਰ ਲੈਂਦੇ ਨੇ ਉਹਨਾਂ ਦੀ ਮੌਜੂਦਗੀ ਬਣਾ ਕੇ ਜਾਰੀ ਕਰਵਾ ਦੇਣ ਉਹ ਤੋਂ ਲਾਰੈਂਸ ਦਾ ਗਦਰਾਂ ਦੇ ਵਿੱਚ ਕੰਮ ਕੀ ਹੈ ਦੱਸੋ ਉਹਨਾਂ ਉਹ ਜਿਸ ਤਰ੍ਹਾਂ ਮੇਰਾ ਬੱਚਾ ਜੱਪਨਾ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ 10 ਦਿਨ ਤੇ ਤੁਸੀਂ ਉਹ ਗੋਲੀ ਜੇ ਸਮਝ ਨਹੀਂ ਕਰਤਾ ਤਾਂ ਲਾਉਂਦੇ ਜਿਹਦੇ ਉੱਤੇ 100 ਪਰਚਾ ਹੈ ਉਹ ਜਦੋਂ ਬਾਹਰ ਚ ਜਾਂਦਾ ਕੋਈ ਲੋਕਾਂ ਕੋਲ ਨਾ ਕੰਮਣ ਭਾਈ ਮੈਂ ਪੁਲਿਸ ਨੂੰ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦਾ ਨੂੰ ਤੁਸੀਂ ਤਿੰਨ ਤਿੰਨ ਡੀਐਸਪੀ ਦੀ ਚੌਕੀ ਦਿਨੇਓ ਉਹਨਾਂ ਨੇ ਰੱਖਿਆ ਕਰਦੇ ਉਹਨਾਂ ਦੇ ਗ੍ਰੈਂਡਡ ਕੱਪੜੇ ਪਾ ਕੇ ਤੇ ਸ਼ਟਕੋ ਉਹਦੇ ਦੀ ਰੀਹਾਂ ਬਣਾ ਦੇਣੇ ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੋਲੀਆ ਦਾ ਬੇਨਤੀ ਹੈ ਮੈਂ ਕੋਈ ਚੋਣ ਪ੍ਰਚਾਰ ਜਾਂ ਕੋਈ ਮਸਤਾਰ ਕੰਪੇਨਰ ਦੇ ਤੌਰ ਤੇ ਮੈਂ ਕੁਝ ਨਹੀਂ ਆ ਮੇਰੋ ਮੇਰਾ ਮਨ ਨੇ ਅੰਦਰੋਂ ਨੂੰ ਅਵਾਇ ਦਿੱਤੀ ਵੀ ਤੂੰ ਵੀ ਜਾ ਤੂੰ ਵੀ ਜਿਹੜੇ ਸਹੀ ਬੰਦੇ ਖੜੇ ਨੇ ਉਹਦੀ ਮਦਦ ਕਰ ਜਾ ਕੇ ਲੋਕਾਂ ਮੂਰੇ ਹੱਥ ਬੰਨ੍ਹ ਲੋਕਾਂ ਨੂੰ ਅਪੀਲ ਕਰ ਸ਼ਾਇਦ ਤੇਰੀ ਅਪੀਲ ਦਾ ਲੋਕਾਂ ਦੇ ਮਨ ਤੇ ਥੋੜਾ ਬੋਟਾ ਅਸਰ ਹੋ ਜੇ ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਪਰਿਵਾਰ ਦਾ ਮੇਰੇ ਖੈਰ ਸੁਖ ਦਾ ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਹਮੇਸ਼ਾ ਅਰਦਾਸ ਕਰਦੇ ਹੋ ਪਰੰਤੂ ਮੈਂ ਤੁਹਾਡੇ ਤੇ ਇੱਕ ਬੜੇ ਭਾਵ ਕ انڈیا کرائم نیوز ظلم کے خلاف جنگ آپ دیکھ رہے ہیں انڈیا کرائم